ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਖੇਡ ਪ੍ਰੇਮੀਆਂ ਨੂੰ। ਮੈਂ ਤੁਹਾਡਾ ਆਪਣਾ ਗੱਗੀ ਹੀਰਾਂਵਾਲੀ। ਤੇ ਵੀਰੇ, ਹਰ ਵਾਰ ਦੀ ਤਰ੍ਹਾਂ ਆਪਾਂ ਇਸ ਵਾਰ ਵੀ ਕਬੱਡੀ ਦਾ ਕੈਂਪ ਲਾਉਣ ਜਾ ਰਹੇ ਹਾਂ ਜੀ। ਕੱਲ੍ਹ ਤੋਂ ਸਟਾਰਟ ਕਰ ਦੇਣਾ, 25 ਤਰੀਕ ਤੋਂ। ਤੇ ਕਬੱਡੀ ਕੈਂਪ 'ਚ ਪ੍ਰੈਕਟਿਸ ਮੈਂ ਕਰਾਇਆ ਕਰੂੰਗਾ, ਨਾਲ ਮੇਰੇ ਉਸਤਾਦ ਜੀ ਅਮਰਜੀਤ ਸਿੰਘ ਤੱਗੜ ਕਰਾਇਆ ਕਰਨਗੇ। ਤੇ ਸ਼ਾਮ ਦਾ ਟਾਈਮ ਹੋਊਗਾ 5:30 ਵਜੇ ਤੋਂ ਲੈ ਕੇ 7:30 ਦਾ। ਤੇ ਬਾਅਦ 'ਚ ਹੌਲੀ ਹੌਲੀ ਅਸੀਂ ਟਾਈਮ ਚੇਂਜ ਕਰ ਦਾਂਗੇ, ਜਿੱਦਾਂ ਵੀ ਹੋਈ ਹੈ ਨਾ। ਸੋ ਇੱਕ ਹੋਰ ਬੇਨਤੀ ਕਰਨੀ ਸੀ, ਅੱਗੇ ਅਸੀਂ ਕੈਂਪ ਲਾਈਦੇ ਸੀ, ਸਾਨੂੰ ਪਲੇਅਰਾਂ ਦੇ ਫੋਨ ਪਾਉਂਦੇ ਸੀਗੇ ਵੀ ਭਾਜੀ ਰਿਹਾਇਸ਼ ਦਾ ਪ੍ਰਬੰਧ ਹੈਗਾ? ਅਸੀਂ ਇਸ ਵਾਰ ਰਿਹਾਇਸ਼ ਦਾ ਪ੍ਰਬੰਧ ਵੀ ਕਰ ਰਹੇ ਹਾਂ। ਪਹਿਲਾਂ ਕੱਲ੍ਹ ਤੋਂ ਕੈਂਪ ਸਟਾਰਟ ਆ, ਠੀਕ ਆ, ਉੱਦਾਂ ਪ੍ਰੈਕਟਿਸ ਹੋਊਗੀ। ਮੈਂ ਬੇਨਤੀ ਕਰਦਾ ਜਿਹੜੇ ਏਰੀਏ ਦੇ ਅਪ ਡਾਊਨ ਕਰ ਸਕਦੇ ਉਹ ਆਉਣ, ਤੇ ਜਿਹੜੇ ਵੀਰਾਂ ਨੇ ਰਿਹਾਇਸ਼ ਲਈ ਆਉਣਾ ਮੇਰੇ ਕੋਲ, ਉਹ ਇੱਦਾਂ ਨਾ ਆਉਣ ਵੀ ਆ 2-3 ਮਹੀਨੇ ਵਾਸਤੇ, ਕਿਉਂਕਿ ਜੇ ਤੁਸੀਂ ਪ੍ਰੋਪਰ ਪਲੇਅਰ ਬਣਨਾ ਆ, ਫੇਰ ਤੁਸੀਂ ਮੇਰੇ ਕੋਲ ਸਾਲ, 2 ਸਾਲ, 3 ਸਾਲ ਦਾ ਲੈ ਕੇ ਟਾਈਮ ਆਓ, ਇੱਥੇ ਪ੍ਰੈਕਟਿਸ ਕਰੋ ਵਧੀਆ। ਸਾਡੇ ਪਿੰਡ ਦਾ ਬਹੁਤ ਸੋਹਣਾ ਮਾਹੌਲ ਆ, ਸਟੇਡੀਅਮ 'ਚ ਗਰਾਊਂਡ ਬਹੁਤ ਵਧੀਆ ਬਣੀ ਹੋਈ ਆ, ਲਾਈਟਾਂ ਲੱਗੀਆਂ, ਭਾਵੇਂ ਹਨੇਰੇ ਮਿਹਨਤ ਕਰੋ, ਜਿੱਦਾਂ ਮਰਜ਼ੀ ਕਰੋ। ਤੇ ਬਾਕੀ ਰਿਹਾਇਸ਼ ਦਾ ਮੈਂ ਤੁਹਾਨੂੰ ਦੱਸ ਦੂੰਗਾ, ਤੇ ਉਹ ਆਪਾਂ ਬਾਅਦ 'ਚ ਗਾਂਹ ਵੀਡੀਓ ਪਾਵਾਂਗੇ ਬੋਲ ਕੇ। ਸੋ ਆਹ ਕੈਂਪ ਬਾਰੇ ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰਦਾ, ਕੈਂਪ ਸਟਾਰਟ ਹੋਣ ਲੱਗਾ ਹੈ ਕੱਲ੍ਹ ਤੋਂ। ਜਿੰਨੇ ਏਰੀਏ ਦੇ ਪਲੇਅਰ ਆ, ਨਵੇਂ ਚਾਹੇ ਪੁਰਾਣੇ, ਤੁਸੀਂ ਸਾਰੇ ਕੈਂਪ ਦਾ ਹਿੱਸਾ ਬਣੋ ਤੇ ਵੱਧ ਤੋਂ ਵੱਧ ਮਿਹਨਤ ਲਾਓ। ਤੇ ਬਾਕੀ ਕੱਲ੍ਹ ਨੂੰ ਮਿਲਦੇ ਆ ਗਰਾਊਂਡ ਵਿੱਚ 5:30 ਵਜੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।